ਬਾਨਵੇਂ ਦੇ ਬਾਨਵੇਂ ਐਮਐਲਏ ਖੁਸਰੇ ਐ। ਅੱਜ ਤੱਕ ਨੇ ਤਿੰਨ ਸਾਲ ਚ ਜਾ ਕੇ ਪੁੱਛਿਆ ਨਹੀਂ ਕਿਸੇ ਨੂੰ ਵੀ ਤੁਸੀਂ ਬੈਠੇ ਇੱਥੇ ਕਿਉਂ ਐ। ਇਹਨਾਂ ਨੇ ਸਾਡੇ ਵਿੱਚ ਇੰਨੇ ਗੰਦੇ ਬੰਦੇ ਵਾੜੇ ਐ, ਤੁਸੀਂ ਜਾ ਕੇ ਚੈੱਕ ਕਰ ਲਓ, ਸਾਡੇ ਤੋਂ ਵੀ ਲੰਬੀਆਂ ਲੰਬੀਆਂ ਦਾੜੀਆਂ ਉਹਨਾਂ ਦੀਆਂ, ਇੰਨੇ ਮਾੜੇ ਕਰਮ ਕਰਦੇ ਆ ਉਹ।
ਹਜੇ ਗੱਦਾਰ ਮੁੱਕੇ ਨਹੀਂ ਕੌਮ ਚੋਂ?
ਬਿਲਕੁਲ ਨਹੀਂ ਮੁੱਕੇ। ਗੱਦਾਰ ਸਰਕਾਰ ਵਾੜਦੀ ਹੈ, ਸਰਕਾਰ ਤਨਖਾਹਾਂ ਦਿੰਦੀ ਹੈ, ਸਰਕਾਰ ਖਰਚਾ ਦਿੰਦੀ ਹੈ।
ਅਸੀਂ ਗੁਲਾਮ ਹੈ ਜੀ ਉਰੇ, ਗੁਲਾਮੀ ਦੀ ਨਿਸ਼ਾਨੀ ਹੈ, ਘੱਟ ਗਿਣਤੀ ਹੈ, ਇਹੀ ਹੈ ਜੀ, ਹੋਰ ਕੋਈ ਚੱਕਰ ਨਹੀਂ। ਸਾਡੇ ਲੀਡਰ ਮਰੇ ਵੇ, ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ, ਇਸ ਟਾਈਮ ਅਸੀਂ ਫੁੱਲ ਗੁਲਾਮ ਹੈ। ਹੋਰ ਇਹਦੇ ਉੱਪਰੋਂ ਗੁਲਾਮੀ ਦੀ ਨਿਸ਼ਾਨੀ ਕਿਆ ਹੁੰਦੀ ਹੈ, ਮੈਨੂੰ ਦੱਸੋ ਤਾਂ ਸਹੀ।
ਅਸੀਂ ਜੀ ਲੈ ਕੇ ਅਠੱਤਰ ਤੋਂ ਚੱਲੇ ਹੋਏ ਹਾਂ ਸੰਘਰਸ਼ 'ਚ, ਬਥੇਰੀਆਂ ਜੇਲ੍ਹਾਂ ਕੱਟੀਆਂ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੇ ਗਨਮੈਨ ਵੀ ਰਹੇ ਹਾਂ, ਜੇਲ੍ਹਾਂ ਵੀ ਬੜੀਆਂ ਕੱਟੀਆਂ, ਸੀਆਈਡੀ ਦੇ ਫੋਨ ਹੁਣ ਵੀ ਆਉਂਦੇ ਨੇ। ਜਾਂ ਤਾਂ ਸਿੰਘ ਬਾਹਰ ਆ ਜਾਣ ਜਾਂ ਫਿਰ ਇੱਥੇ ਸਾਡੀਆਂ ਜਾਨਾਂ ਲੱਗ ਜਾਣ। ਅਸੀਂ ਜਿਉਂਦੇ ਘਰ ਨਹੀਂ ਜਾਣਾ ਜੇ ਸਿੰਘ ਬਾਹਰ ਨਹੀਂ ਆਉਂਦੇ ਤਾਂ। ਹੁਣ ਇੱਕ ਜਾਂ ਟਾਂਡੇ ਵਾਲੀ ਜਾਂ ਭਾਂਡਿਆਂ ਵਾਲੀ ਨਹੀਂ, ਇੱਕ ਪਾਸਾ ਹੋਏਗਾ। ਅਸੀਂ ਹੱਥ ਖੜੇ ਕਰਕੇ ਉਹਨਾਂ ਦੇ ਮੂਹਰੇ ਕੋਈ ਆਤਮ ਸਮਰਪਣ ਨਹੀਂ ਕਰਨਾ, ਜੇ ਗੋਲੀਆਂ ਚੱਲਣਗੇ ਛਾਤੀਆਂ 'ਚ ਖਾਵਾਂਗੇ।
ਜਿਹੜਾ ਜਥੇਦਾਰ ਜਗਤਾਰ ਸਿੰਘ ਹਵਾਰਾ ਏ, ਉਹ ਕੋਈ ਇੱਕ ਬੰਦੇ ਨੇ ਨਹੀਂ ਚੁਣਿਆ, ਉਹ ਕਿਸੇ ਜੇਬ 'ਚੋਂ ਜਥੇਦਾਰ ਨਹੀਂ ਨਿਕਲਿਆ ਵਾ। ਉਹ ਸੱਤ ਲੱਖ ਤੇ ਲੈ ਕੇ ਦਸ ਲੱਖ ਦੇ ਇਕੱਠ ਨੇ ਚੁਣਿਆ ਹੈ ਚੱਬੇ ਧਰਤੀ ਤੇ। ਉਹ ਸਰਬੱਤ ਖਾਲਸੇ ਦੇ ਜਥੇਦਾਰ ਹੈ। ਜੇ ਜੇ ਕੋਈ ਜਿਹੜਾ ਰਿਵਾਜ ਦੇ ਹਿਸਾਬ ਨਾਲ ਚੱਲ ਰਿਹਾ, ਰੀਤੀ ਰਿਵਾਜਾਂ ਦੇ ਹਿਸਾਬ ਨਾਲ, ਸਾਡਾ ਜਥੇਦਾਰ ਅਕਾਲ ਤਖਤ ਦਾ ਜਗਤਾਰ ਸਿੰਘ ਹਵਾਰਾ ਹੀ ਹੈ, ਹਵਾਰਾ ਹੀ ਰਹੂਗਾ। ਅਸੀਂ ਹੋਰ ਨੂੰ ਜਥੇਦਾਰ ਨਹੀਂ ਮੰਨਦੇ।
ਤੇ ਜਿਵੇਂ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਨਾ, ਜੇ ਤੁਹਾਡੇ ਕੋਲ ਰਿਵਾਲਵਰ ਹੋਵੇ, ਉਹਦੇ 'ਚ ਇੱਕ ਗੋਲੀ ਹੋਵੇ ਤੇ ਤੁਹਾਡੇ ਨਾਲ ਤੁਹਾਡਾ ਗਦਾਰ ਖੜਾ ਹੋਵੇ, ਤੇ ਅਸੀਂ ਗਦਾਰ ਨੂੰ ਪਛਾਣਨਾ, ਤੇ ਤੁਸੀਂ ਉਹ ਐਂਟੀ ਪਾਰਟੀ ਨੂੰ, ਸਰਕਾਰ ਨੂੰ ਬਾਅਦ 'ਚ ਦੇਖਣਾ, ਪਹਿਲਾਂ ਉਹ ਗੋਲੀ ਉਹ ਗਦਾਰ ਦੇ ਮਾਰਨੀ ਆ। ਕਿ ਆਪਾਂ ਇੰਨੇ ਜੋਗੇ ਨਹੀਂ, ਬੰਦੀ ਸਿੰਘਾਂ ਨੂੰ ਨਹੀਂ ਛਡਾ ਸਕੇ। ਕਿਉਂ ਨਹੀਂ ਛਡਾ ਸਕੇ? ਕਿਉਂਕਿ ਉੱਥੇ ਦੋ ਕੁ ਬੰਦੇ ਰਹਿ ਜਾਂਦੇ ਆ, ਆਂਦੇ ਆ ਬੰਦੇ ਤੇ ਆਪਦਾ ਨਹਾ ਧੋ ਕੇ, ਮੁੱਛਾਂ ਨੂੰ ਤੇਲ ਲਾ ਕੇ ਆ ਕੇ ਸਪੀਚ ਦੇ ਕੇ ਲੰਘ ਜਾਂਦੇ ਆ। ਐਦਾਂ ਤਾਂ ਨਹੀਂ ਛਡਾਇਆ ਜਾਣਾ ਜੀ। ਉੱਥੇ ਦਿਨ ਰਾਤ ਕਰਨਾ ਪੈਣਾ ਇੱਕ, ਉੱਥੇ ਮਰਨਾ ਪੈਣਾ ਏ।
ਇਹ ਬਿਲਕੁਲ ਧੱਕਾ ਹੋ ਰਿਹਾ। ਅਸੀਂ ਉੱਥੇ ਬੈਠੇ ਹਾਂ, ਅਸੀਂ ਜਾਂਦੇ ਨਹੀਂ ਜਿੰਨਾ ਚਿਰ ਮਰ ਨਹੀਂ ਜਾਂਦੇ। ਜਾਂ ਬੰਦੀ ਸਿੰਘ ਛੁੱਟੂਗੇ ਜਾਂ ਅਸੀਂ ਆਪਣੀ ਜਾਨਾਂ ਉੱਥੇ ਜਾ ਮਤਲਬ। ਸਤਿ ਸ੍ਰੀ ਅਕਾਲ।
ਜੇ ਮੋਰਚਾ ਕਿਸੇ ਸਮੇਂ ਪੂਰੀ ਚੜ੍ਹਤ ਤੇ ਸੀ, ਜੇ ਬੈਕ ਫੁੱਟ ਤੇ ਗਿਆ ਤਾਂ ਦੋਸ਼ ਕਿਹਦਾ?
ਗਦਾਰਾਂ ਦਾ। ਆਪਣਾ ਇੱਕ ਜਗ੍ਹਾ ਆਪਣਾ ਨਿਸ਼ਾਨ ਥੱਲੇ ਆ ਜਾਓ, ਗੁਰੂ ਦੇ ਥੱਲੇ ਆਪਣਾ ਕੋਈ ਕਿਸੇ ਬੇੜਾ ਬੰਨੇ ਲੱਗ ਜਾਊਗਾ, ਨਹੀਂ ਲੱਗਣਾ ਨਹੀਂ ਹੈਗਾ। ਨਹੀਂ ਜੁੱਤੀਆਂ ਖਾਈ ਜਾਣੀਆਂ, ਸੁਖਬੀਰ ਬਾਦਲ ਵੀ ਖਾ ਰਿਹਾ, ਹੋਰ ਅਠਾਰਾਂ ਪਾਰਟੀਆਂ ਬਣੀਆਂ ਵੀਆਂ, ਫਿਰੀ ਜਾਓ ਆਲੇ ਦੁਆਲੇ।
ਇਸ ਸਮੇਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਖੜੇ ਹਾਂ, ਜਿੱਥੇ ਸ਼ਹੀਦਾਂ ਨੂੰ ਨਤਮਸਤਕ ਹੋਣ ਦੇ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਆ ਰਹੀਆਂ। ਤਾਂ ਜਿੱਥੇ ਸ਼ਹੀਦਾਂ ਨੂੰ ਸੰਗਤਾਂ ਨਤਮਸਤਕ ਹੋ ਰਹੀਆਂ, ਉਹਨਾਂ ਸ਼ਹਾਦਤਾਂ ਨੂੰ ਨਤਮਸਤਕ ਹੋ ਰਹੀਆਂ, ਤਾਂ ਉਸੇ ਲੜੀ ਦੇ ਤਹਿਤ ਅੱਗੇ ਵੀ ਉਹਨਾਂ ਸ਼ਹਾਦਤਾਂ ਤੋਂ ਪ੍ਰੇਰਿਤ ਹੋ ਕੇ ਬਹੁਤ ਸਾਰੇ ਕੌਮ ਦੇ ਵਿੱਚ ਸੂਰਮੇ ਉੱਠੇ ਆ, ਜਿਨ੍ਹਾਂ ਨੇ ਕਿ ਉਹਨਾਂ ਸ਼ਹਾਦਤਾਂ ਤੋਂ ਪ੍ਰੇਰਿਤ ਹੋ ਕੇ ਹੀ ਕੌਮ ਦੇ ਵਿੱਚ ਬਹੁਤ ਸਾਰੇ ਕੰਮ ਵੀ ਕੀਤੇ ਆ। ਪਰ ਉਹਨਾਂ ਦੇ ਲਈ ਅੱਜ ਜੋ ਮੋਰਚੇ ਲੰਮੇ ਸਮੇਂ ਤੋਂ ਚੱਲ ਰਹੇ ਆ, ਉਹਨਾਂ ਨੂੰ ਅੱਗੇ ਵਧਾਉਂਦਿਆਂ ਹੋਇਆਂ ਲੋਕਾਂ ਨੂੰ ਜਗਾਉਣ ਦੇ ਲਈ ਕੌਮੀ ਇਨਸਾਫ ਮੋਰਚਾ ਜੋ ਕਿ ਚੰਡੀਗੜ੍ਹ ਵਿਖੇ ਚੱਲ ਰਿਹਾ ਹੈ, ਉਹਨਾਂ ਦੇ ਵੱਲੋਂ ਇੱਥੇ ਜੋ ਨੌਜਵਾਨ ਹੈ ਜਾਂ ਉਸ ਮੋਰਚੇ ਦੇ ਆਗੂ ਹੈ, ਲੋਕਾਂ ਨੂੰ ਉਸ ਬਾਰੇ ਦੱਸਣ ਦੇ ਲਈ ਖੜੇ ਆ। ਸਾਡੇ ਨਾਲ ਜਿਹੜੇ ਆਗੂ ਹੈਗੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮੀ ਇਨਸਾਫ ਮੋਰਚਾ ਲੰਮੇ ਸਮੇਂ ਤੋਂ ਲੱਗਿਆ ਹੋਇਆ ਜੀ, ਬਹੁਤ ਸਮੇਂ ਤੋਂ ਲੱਗਿਆ ਹੋਇਆ, ਕਾਫੀ ਸਮਾਂ ਲੰਘ ਚੁੱਕਿਆ, ਅਜੇ ਵੀ ਹੋਕੇ ਹੀ ਕਿਉਂ ਦੇਣੇ ਪੈ ਰਹੇ ਆ?
ਅਸੀਂ ਗੁਲਾਮ ਹੈ ਜੀ ਉਰੇ, ਗੁਲਾਮੀ ਦੀ ਨਿਸ਼ਾਨੀ ਹੈ, ਘੱਟ ਗਿਣਤੀ ਹੈ, ਇਹੀ ਹੈ ਜੀ, ਹੋਰ ਕੋਈ ਚੱਕਰ ਨਹੀਂ। ਸਾਡੇ ਲੀਡਰ ਮਰੇ ਵੇ, ਜਿਹੜੇ ਸਾਡੇ ਪੰਜਾਬ ਦੇ ਲੀਡਰ ਹੈ, ਚਾਹੇ ਕਿਸੇ ਵੀ ਪਾਰਟੀ ਦੇ ਹੈ, ਉਹਨਾਂ ਦੀ ਜ਼ਮੀਰਾਂ ਮਰੀਆਂ ਵੀਆਂ। ਜੇ ਉਹ ਸਾਡਾ ਸਾਥ ਦੇਵੇ, ਆਮ ਸੰਗਤ ਉਰੇ ਬਹੁਤ ਹੈ ਵੀਰ ਆ ਰਹੀ ਹੈ। ਹੁਣ ਸੱਤ ਜਨਵਰੀ ਨੂੰ ਵੱਧ ਤੋਂ ਵੱਧ ਇਕੱਠ ਹੋਣਾ ਹੈ, ਪੰਦਰਾਂ ਜਾਂ ਛੱਬੀ ਜਨਵਰੀ ਨੂੰ ਫੁੱਲ ਇਕੱਠ ਹੈ, ਪੰਦਰਾਂ ਅਗਸਤ ਨੂੰ ਹੈ, ਕਿਉਂਕਿ ਸੰਗਤ ਬਥੇਰੀ ਆਉਂਦੀ ਹੈ। ਸਾਡੇ ਲੀਡਰ ਗਾਹਾਂ ਤੱਕ ਪਹੁੰਚ ਨਹੀਂ ਕਰ ਰਹੇ ਬੀਜੇਪੀ ਤੱਕ। ਇਹ ਤਾਂ ਹੁਣ ਬਾਈ ਜੀ ਸਜ਼ਾ ਪੂਰੀ ਹੋ ਗਈ, ਇਹ ਸਿਆਸੀ ਕੈਦੀ ਹੀ ਰਹਿ ਗਏ ਸਾਡੇ ਬੰਦੀ ਸਿੰਘ, ਹੁਣ ਸਿਆਸੀ ਕੈਦੀ ਬਣ ਗਏ। ਇਹ ਸਿਆਸਤ ਦੇ ਵਿੱਚ ਨਹੀਂ ਛਡਾਉਣਾ ਨਹੀਂ ਚਾਹੁੰਦੇ। ਇਹ ਲੋਕ ਚਾਹ ਰਹੇ ਵੀ ਜੇ ਉਹ ਬਾਹਰ ਆ ਗਏ ਖਾਨੀ ਉਹ ਕਿਆ ਕਰ ਦੂੰਗੇ।
ਸਿੱਖ ਕੌਮ ਦੇ ਕੋਲ ਬਹੁਤ ਸਾਰੇ ਵੱਡੇ ਵਕੀਲ ਆ, ਪੜ੍ਹੇ ਲਿਖੇ ਲੋਕ ਆ, ਕਿ ਉਹਨਾਂ ਦੀ ਪੜ੍ਹਾਈ ਕਿਸੇ ਕੰਮ ਨਹੀਂ ਆ ਰਹੀ?
ਨਹੀਂ ਆ ਰਹੀ, ਬਿਲਕੁਲ ਨਹੀਂ ਆ ਰਹੀ। ਜਦ ਕੋਈ ਗੁਲਾਮੀ ਦੀ ਨਿਸ਼ਾਨੀ ਇਹੀ ਚੱਕਰ ਹੈ ਨਾ, ਜੇ ਕੋਈ ਸੁਣਦਾ ਹੀ ਨਹੀਂ ਹੈਗਾ, ਜੇ ਕੋਈ ਨਾ ਸੁਣੇ, ਇਹ ਤਾਂ ਹੁਣ ਔਰੰਗਜ਼ੇਬ ਵਾਲਾ ਕੰਮ ਹੋ ਗਿਆ, ਬਿਲਕੁਲ ਉਹੀ ਹੋ ਗਿਆ।
ਸਾਡੇ ਲੋਕ ਵੀ ਤਾਂ ਇਹ ਕਹਿੰਦੇ ਵੀ ਆਪਾਂ ਕੀ ਲੈਣਾ, ਕਿਤੇ ਹੁਣ ਕੋਈ ਕੋਈ ਗੱਲ ਉੱਠੇ ਉਹ ਕਹਿੰਦੇ ਆਪਾਂ ਕੀ ਲੈਣਾ, ਅਸੀਂ ਆਪਣੇ ਘਰ ਦੇਖੀਏ, ਅਸੀਂ ਆਪਣੀ ਨੌਕਰੀਆਂ ਦੇਖੀਏ।
ਕੋਈ ਗੱਲ ਨਹੀਂ, ਦੇਖੋ ਇਹੋ ਜਿਹੀ ਗੱਲ ਲੋਕ ਸੰਗਤ ਵੀ ਕਿਆ ਕਰੇ, ਸੰਗਤ ਦਾ ਸਾਥ ਬਹੁਤ ਹੈ। ਬਾਕੀ ਤਾਂ ਸਾਡੇ ਲੀਡਰਾਂ ਦੀ ਗਲਤੀ ਹੈ, ਪੰਜਾਬ ਦੇ ਜਿਹੜੇ ਲੀਡਰ ਹੈ, ਜਿਸ ਤਰ੍ਹਾਂ ਕਿ ਪਹਿਲਾਂ ਵੀ ਜਦ ਸਾਡਾ ਦੇਸ਼ ਆਜ਼ਾਦ ਹੋਇਆ ਜਦ ਵੀ ਗਲਤੀਆਂ ਕਰੀਆਂ, ਅੱਜ ਵੀ ਹੋ ਰਹੀਆਂ। ਅੱਜ ਅਸੀਂ ਫੁੱਲ ਗੁਲਾਮ ਹੈ, ਕਿਉਂ ਨਹੀਂ ਸੁਣਦੇ ਸਾਡੀ? ਚੌਂਤੀ ਚੌਂਤੀ ਸਾਲ ਹੋ ਗਏ, ਪੈਂਤੀ ਪੈਂਤੀ ਸਾਲ ਹੋ ਗਏ, ਤੀਹ ਤੀਹ ਸਾਲ ਹੋ ਗਏ ਸਾਡੇ ਬੰਦਿਆਂ ਨੂੰ ਜੇਲ੍ਹਾਂ 'ਚ। ਤਿੰਨ ਸਾਲ ਤੇ ਅਸੀਂ ਕੌਮੀ ਇਨਸਾਫ ਮੋਰਚੇ 'ਚ ਬੈਠੇ ਹਾਂ, ਲੋਕ ਸਾਡਾ ਸਾਥ ਦੇ ਰਹੇ, ਸੰਗਤ ਦੇ ਰਹੀ ਹੈ ਸਾਥ। ਇਹੋ ਜਿਹੀ ਗੱਲ ਨਹੀਂ ਹੈਗੀ, ਜਿੱਦਣ ਮਰਜ਼ੀ ਕਰੇ ਤੁਸੀਂ ਇਕੱਠ ਪੂਰਾ ਹੁੰਦਾ ਹੈ, ਪਰ ਸਰਕਾਰਾਂ ਦੇ ਟੱਸ ਮਸ ਨਹੀਂ ਹੋ ਰਹੀਆਂ। ਹੁਣ ਪਤਾ ਨਹੀਂ ਕਿਆ ਚੱਕਰ ਹੈ, ਸਾਡੇ ਨਾਲ ਧੱਕਾ ਹੋ ਰਿਹਾ ਸੀ, ਕੌਮ ਨਾਲ, ਘੱਟ ਗਿਣਤੀ ਨਾਲ ਧੱਕਾ ਹੋ ਰਿਹਾ ਸੀ, ਤਾਂ ਗੱਲ ਕਹਿੰਦੇ ਹਾਂ। ਇਸ ਟਾਈਮ ਅਸੀਂ ਫੁੱਲ ਗੁਲਾਮ ਹੈ, ਹੋ ਰਹੇ ਤੇ ਉੱਪਰੋਂ ਗੁਲਾਮੀ ਦੀ ਨਿਸ਼ਾਨੀ ਕਿਆ ਹੁੰਦੀ ਹੈ ਮੈਨੂੰ ਦੱਸੋ ਤਾਂ ਸਹੀ। ਜੇ ਇੱਕ ਬੰਦੇ ਦੀ ਚੌਦਾਂ ਸਾਲ ਸਜ਼ਾ ਬਣਦੀ ਹੈ, ਉਹਨਾਂ ਨੇ ਬੇਅੰਤ ਦਾ ਕਤਲ ਕਰਿਆ ਮੁੱਖ ਮੰਤਰੀ ਦਾ, ਉਹਦੀ ਚੌਦਾਂ ਸਾਲ ਸਜ਼ਾ ਹੈ, ਚੌਦਾਂ ਸਾਲ ਬਾਅਦ ਛੱਡ ਦੇਵੇਂ, ਵੀਹ ਸਾਲ ਬਾਅਦ ਛੱਡ ਦੇਵੇਂ, ਜਾਂ ਕਿ ਚੌਂਤੀ ਚੌਂਤੀ ਸਾਲ ਡਬਲ ਤੇ ਵੀ ਟ੍ਰਿਪਲ ਹੋ ਗਈ ਉਹਨਾਂ ਦੀ। ਇਹ ਬਿਲਕੁਲ ਧੱਕਾ ਹੋ ਰਿਹਾ। ਅਸੀਂ ਉੱਥੇ ਬੈਠੇ ਹਾਂ, ਅਸੀਂ ਜਾਂਦੇ ਨਹੀਂ ਜਿੰਨਾ ਚਿਰ ਮਰ ਨਹੀਂ ਜਾਂਦੇ, ਜਾਂ ਬੰਦੀ ਸਿੰਘ ਛੁੱਟੂਗੇ ਜਾਂ ਅਸੀਂ ਆਪਣੀ ਜਾਨਾਂ ਉੱਥੇ ਜਾ ਮਤਲਬ ਸਤਿ ਸ੍ਰੀ ਅਕਾਲ ਉੱਥੇ ਹੀ ਰਹੂੰਗੇ ਵੀਰੇ, ਕੋਈ ਲਾਲਚ ਨਹੀਂ। ਅਸੀਂ ਕਿਸੇ ਨੂੰ ਵੀ ਕਹਿੰਦੇ ਸਾਨੂੰ ਕੋਈ ਲਾਲਚ ਨਹੀਂ, ਕੋਈ ਪੈਸੇ ਦਾ ਲਾਲਚ ਨਹੀਂ। ਬੰਦੇ ਉੱਥੇ ਆਵੇਂ, ਕਿਸੇ ਦੇ ਅਸੀਂ ਕੋਈ ਉਹ ਨਹੀਂ ਕਹਿ ਰਹੇ ਵੀ ਸਾਨੂੰ ਪੈਸੇ ਦਿਓ, ਗਰਾਹੀ ਦਿਓ। ਜਿਹਾ ਜਿਹਾ ਲੰਗਰ ਹੈ ਸਾਦਾ ਅਸੀਂ ਉਹੋ ਜਿਹਾ ਛਕ ਰਹੇ ਹਾਂ, ਫੁੱਲ ਚੜ੍ਹਦੀ ਕਲਾ 'ਚ ਹੈ, ਕੋਈ ਗੱਲ ਨਹੀਂ ਹੈਗੀ। ਬਹੁਤ ਕਿਰਪਾ ਉੱਥੇ ਮੋਰਚੇ ਦੇ ਵਿੱਚ, ਕੋਈ ਭੁੱਖਾ ਨਹੀਂ ਮਰਦਾ, ਲੰਗਰ ਹਰ ਵਕਤ ਚੱਲਦਾ, ਲੱਸੀ ਦਾ, ਦੁੱਧ ਦਾ, ਲੰਗਰ ਪਾਣੀ ਦਾ ਪੂਰਾ ਇੰਤਜ਼ਾਮ ਹੈ। ਬੰਦਿਆਂ ਨੂੰ, ਸੰਗਤ ਨੂੰ ਵੱਧ ਤੋਂ ਵੱਧ ਉੱਥੇ ਬੈਠਣਾ ਚਾਹੀਦਾ, ਸਾਡਾ ਸਾਥ ਦੇਣਾ ਚਾਹੀਦਾ। ਸਾਡੇ ਮੋਰਚੇ ਦੇ ਵਿੱਚ ਵੀ ਸਰਕਾਰੀ ਬੰਦੇ ਵੜ ਜਾਂਦੇ ਆ, ਜਿਹੜੇ ਕਿ ਹੁੰਦੇ ਸਾਡੇ ਵਰਗੇ ਹੀ ਹੈ, ਮੋਰਚਾ ਨੁਕਸਾਨ ਕਰਦੇ ਆ। ਪਹਿਲਾਂ ਵੀ ਬੜੇ ਆ ਚੁਰਾਸੀ ਦੇ ਬਾਅਦ ਚ ਵੀ, ਇਸ ਤਰ੍ਹਾਂ ਕਿ ਉਹ ਸਾਡਾ ਨਾਮ ਬਦਨਾਮ ਕਰਦੇ ਆ, ਉਹਨਾਂ ਦੇ ਵੀ ਮਤਲਬ ਗੌਰ ਰੱਖਣੀ ਚਾਹੀਦੀ ਹੈ।
ਬਾਈ ਜੀ, ਮੈਂ ਹੁਣ ਇੱਥੋਂ ਲੰਘ ਕੇ ਆਇਆ ਜਿੱਥੋਂ ਦਰਸ਼ਨ ਮੇਲੇ ਕਰਦੇ ਇੱਧਰ ਤੁਰੇ ਆਏ ਆ। ਬਹੁਤ ਸਾਰੇ ਮੁੱਦਿਆਂ ਤੇ ਪੰਜਾਬ ਦੇ ਬਹੁਤ ਸਾਰੇ ਲੋਕ ਅਲੱਗ-ਅਲੱਗ ਥਾਵਾਂ ਤੇ ਖੜੇ ਆ। ਅਸੀਂ ਹੁਣ ਇੱਥੋਂ ਨਾਰਾ ਲਾਇਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜਦੋਂ ਸਾਡਾ ਤਖਤ ਇੱਕ ਹੈ, ਅਗਵਾਈ ਸਾਨੂੰ ਅਕਾਲ ਤਖਤ ਸਾਹਿਬ ਦੀ ਆ, ਤਾਂ ਅਸੀਂ ਅਲੱਗ-ਅਲੱਗ ਰੂਪਾਂ ਦੇ ਵਿੱਚ ਇੱਕ ਆਪਣੇ ਆਪਣੇ ਮੋਰਚੇ ਕਿਉਂ ਲਾ ਕੇ ਬੈਠੇ ਆ? ਇਹ ਇਕੱਠੀ ਕਦੋਂ ਹੋਊਗੀ ਕੌਮ? ਲੱਗਦਾ ਵੀ ਇਕੱਠੀ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਜੀ। ਦੇਖੋ, ਜਿਹੜਾ ਜਥੇਦਾਰ ਜਗਤਾਰ ਸਿੰਘ ਹਵਾਰਾ ਹੈ, ਉਹ ਕੋਈ ਇੱਕ ਬੰਦੇ ਨੇ ਨਹੀਂ ਚੁਣਿਆ, ਉਹ ਕਿਸੇ ਜੇਬ ਚੋਂ ਜਥੇਦਾਰ ਨਹੀਂ ਨਿਕਲਿਆ ਵਾ। ਉਹ ਸੱਤ ਲੱਖ ਤੇ ਲੈ ਕੇ ਦਸ ਲੱਖ ਦੇ ਇਕੱਠ ਨੇ ਚੁਣਿਆ ਹੈ ਚੱਬੇ ਧਰਤੀ ਤੇ। ਉਹ ਸਰਬੱਤ ਖਾਲਸੇ ਦੇ ਜਥੇਦਾਰ ਹੈ। ਜੇ ਜੇ ਕੋਈ ਜਿਹੜਾ ਰਿਵਾਜ ਦੇ ਹਿਸਾਬ ਨਾਲ ਚੱਲ ਰਿਹਾ, ਰੀਤੀ ਰਿਵਾਜਾਂ ਦੇ ਹਿਸਾਬ ਨਾਲ, ਸਾਡਾ ਜਥੇਦਾਰ ਅਕਾਲ ਤਖਤ ਦਾ ਜਗਤਾਰ ਸਿੰਘ ਹਵਾਰਾ ਹੀ ਹੈ, ਹਵਾਰਾ ਹੀ ਰਹੂਗਾ। ਅਸੀਂ ਹੋਰ ਨੂੰ ਜਥੇਦਾਰ ਨਹੀਂ ਮੰਨਦੇ। ਉਹ ਕਾਰਜਕਾਰੀ ਹੈ ਜਥੇਦਾਰ, ਉਹ ਆਪਣੀ ਜਗ੍ਹਾ ਹੈ, ਉਹ ਵੀ ਸਹੀ ਚੱਲ ਰਹੇ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਪਰ ਸਾਡਾ ਜਥੇਦਾਰ ਅਸੀਂ ਅਕਾਲ ਤਖਤ ਦਾ ਜਗਤਾਰ ਸਿੰਘ ਹਵਾਰੇ ਨੂੰ ਮੰਨਦੇ ਹਾਂ। ਅਸੀਂ ਉਹਦੇ ਕਰਕੇ ਬੈਠੇ ਹਾਂ ਜੀ, ਬੰਦੀ ਸਿੰਘਾਂ ਕਰਕੇ ਬੈਠੇ, ਸਾਰਿਆਂ ਕਰਕੇ।
ਤੁਸੀਂ ਹੁਣ ਇੱਥੇ ਆਏ ਹੋ, ਨੌਜਵਾਨਾਂ ਨੂੰ ਪੋਸਟਰ ਲੈ ਕੇ ਦੱਸ ਰਹੇ ਹੋ ਸੰਗਤ ਨੂੰ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਸੰਗਤ ਦਾ?
ਇਹ ਇਹ ਸੰਗਤ ਸਾਡਾ ਪੂਰਾ ਸਾਥ ਦੇ ਰਹੀ ਹੈ। ਇਹ ਤਾਂ ਸਗੋਂ ਮੈਂ ਤਾਂ ਇੱਕ ਗੱਲ ਕਹਿਣਾ, ਚਲੋ ਜਦੋਂ ਬੰਦੀ ਸਿੰਘ ਤਾਂ ਸਾਡੇ ਉਹਨਾਂ ਨੇ ਨਹੀਂ ਛੱਡੇ, ਇਹ ਸਾਡਾ ਪ੍ਰਚਾਰ ਬਹੁਤ ਹੋ ਰਿਹਾ। ਜਿੱਦਾਂ ਸਾਡੇ ਬੰਦੀ ਸਿੰਘ ਉਹਨਾਂ ਨੇ ਰੋਕੇ ਵੇ, ਜੇਲ੍ਹਾਂ ਦੇ ਵਿੱਚ ਡੱਕੇ ਵੇ ਹੈ, ਇਹਦੇ ਕਰਕੇ ਸਿੱਖੀ ਬੜੀ ਫੈਲ ਰਹੀ ਹੈ। ਸਾਰੇ ਵਰਲਡ ਦੇ ਵਿੱਚ ਸਿੱਖੀ ਦੀ ਆਵਾਜ਼ ਆ ਰਹੀ ਹੈ। ਮੈਂ ਤਾਂ ਕਹਿੰਦਾ ਚੰਗੀ ਗੱਲ ਹੈ, ਜਿਉਂ ਜਿਉਂ ਬਾਣ ਲਾ ਕੇ ਤੂੰ ਤੂੰ ਰੋਸ ਜਾਗੇ ਵਾਲੀ ਗੱਲ ਸੱਚੀ ਹੋ ਰਹੀ ਹੈ। ਇਹ ਮਹਾਰਾਜ ਜੋ ਕਰਦਾ ਉਹ ਸਹੀ ਉਹ ਕਰ ਰਿਹਾ, ਸਾਡੇ ਹੱਥ 'ਚ ਕੁਛ ਨਹੀਂ ਹੈਗਾ, ਉਹ ਆਪੇ ਜਾਣੀ ਜਾਣਾ ਮੇਰੇ ਸਤਿਗੁਰ। ਹਾਂਜੀ।
ਤੇ ਬਹੁਤ ਸਾਰੇ ਲੋਕਾਂ ਨੂੰ ਬਾਬਾ ਜੀ ਹੁਣ ਫਰਕ ਨਹੀਂ ਪੈ ਰਿਹਾ, ਤਾਂ ਤੁਸੀਂ ਕਿਹੜੀ ਆਵਾਜ਼ ਸੁਣ ਕੇ ਇੱਥੇ ਆਉਂਦੇ ਹੋ? ਬਹੁਤ ਸਾਰੇ ਲੋਕ ਤਾਂ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੈ ਜੀ, ਬਹੁਤ ਸਾਰੇ ਲੋਕ ਆਪਣੇ ਬਿਜ਼ਨਸ ਜਿਹੜੇ ਧੰਦੇ ਧਾਰਾਂ 'ਚ ਲੱਗੇ ਹੋਏ ਹੈ ਜੀ।
ਅਸੀਂ ਜੀ ਲੈ ਕੇ ਅਠੱਤਰ ਤੋਂ ਚੱਲੇ ਹੋਏ ਹਾਂ ਸੰਘਰਸ਼ 'ਚ, ਬਥੇਰੀਆਂ ਜੇਲ੍ਹਾਂ ਕੱਟੀਆਂ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੇ ਗਨਮੈਨ ਵੀ ਰਹੇ ਹਾਂ, ਜੇਲ੍ਹਾਂ ਵੀ ਬੜੀਆਂ ਕੱਟੀਆਂ, ਸੀਆਈਡੀ ਦੇ ਫੋਨ ਹੁਣ ਵੀ ਆਉਂਦੇ ਨੇ। ਹੁਣ ਚੌਦਾਂ ਨੂੰ ਜਿਹੜੀ ਚੌਦਾਂ ਲੰਘੀ ਨਵੰਬਰ, ਸੰਭੂ ਬਾਰਡਰ ਤੇ ਦਾਸ ਉੱਥੇ ਬੇਨਤੀ ਕਰੀ ਬਾਬੇ ਰਾਜ ਸਿੰਘ ਨੂੰ ਵੀ ਮੈਨੂੰ ਲੈ ਚੱਲੋ ਮੋਰਚੇ 'ਚ, ਉਹ ਕਹਿੰਦੇ ਚਲੋ। ਇੱਥੇ ਆ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ, ਉੱਥੇ ਮਹਾਰਾਜ ਦਾ ਸਰੂਪ ਪ੍ਰਕਾਸ਼ ਹੈ, ਸਨਮੁਖ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜਾਂ ਤਾਂ ਸਿੰਘ ਬਾਹਰ ਆ ਜਾਣ ਜਾਂ ਫਿਰ ਇੱਥੇ ਸਾਡੀਆਂ ਜਾਨਾਂ ਲੱਗ ਜਾਣ, ਅਸੀਂ ਜਿਉਂਦੇ ਘਰ ਨਹੀਂ ਜਾਣਾ ਜੇ ਸਿੰਘ ਬਾਹਰ ਨਹੀਂ ਆਉਂਦੇ ਤਾਂ। ਹੁਣ ਇੱਕ ਜਾਂ ਟਾਂਡੇ ਵਾਲੀ ਜਾਂ ਭਾਂਡਿਆਂ ਵਾਲੀ ਨਹੀਂ, ਇੱਕ ਪਾਸਾ ਹੋਏਗਾ। ਅਸੀਂ ਹੱਥ ਖੜੇ ਕਰਕੇ ਉਹਨਾਂ ਦੇ ਮੂਹਰੇ ਕੋਈ ਆਤਮ ਸਮਰਪਣ ਨਹੀਂ ਕਰਨਾ, ਜੇ ਗੋਲੀਆਂ ਚੱਲਣਗੇ ਛਾਤੀਆਂ 'ਚ ਖਾਵਾਂਗੇ, ਸਿੰਘਾਂ ਨੂੰ ਛਡਾਵਾਂਗੇ। ਇਹ ਨਹੀਂ ਵੀ ਸਾਨੂੰ ਰੋਜ਼ ਰੋਕਣਗੇ ਉਸ, ਅਸੀਂ ਅੱਗੇ ਵੀ ਵਧਾਂਗੇ, ਅਸੀਂ ਉਹਦੇ ਭਗਵੰਤ ਮਾਨ ਦੀ ਕੋਠੀ ਤੱਕ, ਉਹਦੇ ਅਸੈਂਬਲੀ ਤੱਕ ਜਾਵਾਂਗੇ। ਅਸੀਂ ਸਿੰਘਾਂ ਨੂੰ ਛਡਾਏ ਬਿਨਾਂ ਦਮ ਨਹੀਂ ਲੈਣਾ। ਹੁਣ ਅਸੀਂ ਪਿੱਛੇ ਹਟਣ ਵਾਲੇ ਨਹੀਂ। ਅਸੀਂ ਉਹ ਉਹਦੇ ਅਸੀਂ ਛੋਟੀਆਂ ਛੋਟੀਆਂ ਗੱਲਾਂ ਵਿੱਚ ਮੋਰਚੇ 'ਤੇ ਲੜਦੇ ਵੀ ਨਹੀਂ ਹੈਗੇ। ਅਸੀਂ ਹੱਥ ਬੰਨ੍ਹ ਲੈਂਦੇ, ਕੋਈ ਨਹੀਂ ਭਾਈ ਤੂੰ ਦੇ ਕਹਿ ਲੈ ਜਿਹੜਾ ਕੁਛ ਕਹਿਣਾ, ਪਰ ਅਸੀਂ ਜਿਹਦਾ ਸਾਡਾ ਟਾਰਗੇਟ ਹੈ ਉਹ ਸਾਡੀ ਸਰਕਾਰ ਹੈ, ਦੋਏ ਸਰਕਾਰਾਂ ਨੇ, ਨਾਲੇ ਮੋਦੀ ਵਾਲੀ ਨਾਲੇ ਪੰਜਾਬ ਵਾਲੀ। ਅਸੀਂ ਸਿੰਘਾਂ ਨੂੰ ਰਿਹਾ ਕਰਾਏ ਬਿਨਾਂ ਨਹੀਂ ਜਾਂਦੇ, ਲੈ ਕੇ ਜਾਵਾਂਗੇ ਸਿੰਘਾਂ ਨੂੰ ਘਰੇ, ਤੇ ਜਿੰਨਾ ਚਿਰ ਉਹ ਨਹੀਂ ਆਉਂਦੇ ਅਸੀਂ ਬਰੂਹਾਂ ਤੋਂ ਚੰਡੀਗੜ੍ਹ ਤੋਂ ਨਹੀਂ ਜਾਂਦੇ। ਇਹਨਾਂ ਰੂਹਾਂ ਮੂਹਰੇ ਮੇਰਾ ਰੋਮ ਨਹੀਂ ਇੰਨੇ ਜਿੰਨਾ ਮੈਂ ਇਹਨਾਂ ਦਾ ਸਤਿਕਾਰ ਕਰ ਸਕਾਂ ਜਿਹੜੇ ਤਿੰਨ ਸਾਲ ਤੋਂ ਬੈਠੇ ਨੇ। ਮੈਂ ਪੁਰਾਣਾ ਬੰਦਾ, ਮੈਂ ਅਜੇ ਮੈਨੂੰ ਡੂਢ ਸਾਲ ਡੂਢ ਮਹੀਨੇ ਹੀ ਹੋਇਆ ਇਹਨੂੰ, ਮੈਂ ਤਾਂ ਇਹਨਾਂ ਦੇ ਕੁਰਬਾਨੇ ਜਾਂਦਾ। ਇੰਨੇ ਮੇਰੇ ਸਰੀਰ ਤੇ ਰੋਮ ਨਹੀਂ ਜਿੰਨੇ ਇਹ ਤਿੰਨ ਸਾਲਾਂ ਤੋਂ ਬੈਠੇ ਨੇ। ਮੇਥੋਂ ਵੀ ਬਜ਼ੁਰਗ ਬਜ਼ੁਰਗ ਬੈਠੇ ਨੇ, ਛੋਟੇ ਬੱਚੇ ਬੈਠੇ ਨੇ। ਆ ਭਾਈ ਸਾਹਿਬ ਸਾਡੇ ਪ੍ਰਧਾਨ ਨੇ ਮੋਰਚੇ ਦੇ, ਇਹਨਾਂ ਦਾ ਤੇ ਸਹਿਯੋਗ ਹੈ ਬਹੁਤ ਜ਼ਿਆਦਾ, ਅਸੀਂ ਬਹੁਤ ਸਤਿਕਾਰ ਕਰ ਰਹੇ ਹਾਂ। ਤੇ ਸਾਰੀ ਸੰਗਤ ਜਿੰਨੀ ਆਉਂਦੀ ਹੈ ਸਭ ਨੂੰ ਕੱਪੜਾ ਲੀੜਾ ਰਹਿਣ ਵਾਸਤੇ ਕਮਰਾ ਸਭ ਨੂੰ ਕਰ ਰਹੇ ਨੇ ਉੱਥੇ। ਹੋਰ ਪੁੱਛੋ ਸਵਾਲ ਕੋਈ।
ਹੁਣ ਤੁਸੀਂ ਹੁਣ ਜਿਹੜਾ ਮੋਰਚੇ ਦਾ ਕੋਈ ਪ੍ਰੋਗਰਾਮ ਦਿੱਤਾ, ਤੁਸੀਂ ਦੱਸ ਰਹੇ ਸੀ ਇੱਥੇ ਕੀ ਪ੍ਰੋਗਰਾਮ ਦਿੱਤਾ ਜੀ ਅੱਗੇ?
ਅਸੀਂ ਸਾਡੇ ਮੋਰਚੇ ਦਾ ਜਨਮ ਦਿਨ ਆ ਰਿਹਾ ਜੀ, ਤਿੰਨ ਸਾਲ ਹੋ ਜਾਣੇ ਪੂਰੇ ਸੱਤ ਜਨਵਰੀ ਨੂੰ। ਅਸੀਂ ਤਾਂ ਜਨਮ ਦਿਨ ਹੀ ਕਹੂੰਗੇ, ਤਿੰਨ ਸਾਲ ਹੋ ਜਾਣੇ। ਅਸੀਂ ਇਕੱਤੀ ਬੰਦਿਆਂ ਦਾ ਜਥਾ ਸਾਡਾ ਪੱਕਾ ਜਾਂਦਾ ਭਗਵੰਤ ਮਾਨ ਦੀ ਕੋਠੀ ਨੂੰ। ਇਹ ਸਾਡੀ ਜੇ ਨਹੀਂ ਸੁਣਦੇ ਨਾ, ਸਾਡੀ ਵਰਲਡ 'ਚ ਆਵਾਜ਼ ਜਾ ਰਹੀ ਹੈ। ਅਸੀਂ ਸ਼ਾਂਤਮਈ ਢੰਗ ਨਾਲ ਜਾਂਦੇ ਹਾਂ ਵੀਰ ਜੀ, ਕੋਈ ਲੜਾਈ ਨਹੀਂ ਕਰਦੇ, ਕੋਈ ਝਗੜਾ ਨਹੀਂ ਕਰਦੇ, ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਜਾਂਦੇ ਹਾਂ ਪੱਕੇ। ਪਰ ਦੁਨੀਆ ਦੇਖ ਰਹੀ ਹੈ ਸਾਨੂੰ, ਸਾਡੀ ਸਿੱਖੀ ਫੈਲ ਰਹੀ ਹੈ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੂੰ ਜੂੰ ਸਾਨੂੰ ਵੱਢਦਾ ਸੀ ਜੂਨ ਚ ਆਏ ਹੋਏ, ਉਹ ਗੱਲਾਂ ਸੱਚੀਆਂ ਹੋ ਰਹੀਆਂ। ਇਹ ਸਾਨੂੰ ਵੱਢੀ ਜਾਵੇ, ਰੋਜ਼ ਕਰੀ ਜਾਵੇ, ਦੇ ਲਵੇ ਜਿੰਨੇ ਦੁੱਖ ਦੇਣੇ ਨੇ ਸਾਨੂੰ। ਜਿਹੜੀ ਸਰਕਾਰ ਹੈ ਨਾ ਇੰਡੀਆ ਦੀ, ਜੋ ਦੁੱਖ ਦੇਣੇ ਨੇ ਸਾਨੂੰ ਦੇ ਲਓ, ਪਰ ਸਾਡੀ ਸਿੱਖੀ ਬੜੀ ਫੈਲਦੀ, ਸਾਨੂੰ ਖੁਸ਼ੀ ਹੈ। ਅਸੀਂ ਦੂਣ ਸਵਾਏ ਹੁੰਦੇ ਰੋਜ਼, ਸਾਡੇ ਬੰਦੇ, ਸਾਡੀ ਆਵਾਜ਼ ਆ ਰਹੀ ਹੈ ਵਰਲਡ 'ਚ, ਪਤਾ ਲੱਗ ਰਿਹਾ ਵੀ ਸਿੱਖਾਂ ਨਾਲ ਧੋਖਾ ਹੋ ਰਿਹਾ ਹੈ। ਤੁਸੀਂ ਵੀ ਸਿੱਖਾਂ ਵੀਰ ਜੀ, ਹੁੰਦਾ ਕਿ ਨਹੀਂ ਹੁੰਦਾ ਧੋਖਾ ਹੋ ਰਿਹਾ ਨਾ? ਗੁਲਾਮੀ ਦੀ ਨਿਸ਼ਾਨੀ ਹੋਰ ਕਿਆ ਹੁੰਦੀ ਹੈ ਬਾਈ ਜੀ?
ਤੁਸੀਂ ਹੁਣ ਕਈ ਕਈ ਸਾਲਾਂ ਤੋਂ ਬੰਦੀ ਸਿੰਘਾਂ ਦੀ ਗੱਲ ਤੁਸੀਂ ਕਰ ਰਹੇ ਹੋ, ਐਸਜੀਪੀਸੀ ਨੇ ਵੀ ਬੋਰਡ ਲਾਏ ਸੀ, ਤੁਹਾਨੂੰ ਕੀ ਲੱਗਦਾ ਵੀ ਇਹ ਫਿਰ ਚੀਜ਼ਾਂ ਇੱਦਾਂ ਕਿਉਂ ਰੁਕ ਜਾਂਦੀਆਂ? ਇੱਕ ਵਾਰੀ ਬੋਰਡ ਲੱਗੇ ਮੁੜ ਕੇ ਫਿਰ ਇਹ ਵਿਸਤਰ ਕਿਉਂ ਜਾਂਦੀ ਚੀਜ਼ਾਂ?
ਉਹ ਉਹ ਦੇਖੋ ਜੀ, ਉਹ ਤੁਸੀਂ ਉਹਨਾਂ ਨੂੰ ਪੁੱਛੋ। ਹਰ ਇੱਕ ਬੰਦਾ ਮੈਂ ਤਾਂ ਕਹਿੰਦਾ ਆਪਣੀ ਜਗ੍ਹਾ ਜਿਹੜਾ ਕਰ ਰਿਹਾ ਬੰਦਾ ਗੱਲ, ਜੇ ਕਿਸੇ ਨੇ ਹਾਂ ਠੀਕ ਹੈ, ਉਹਨਾਂ ਦਾ ਉਪਰਾਲਾ ਆਪਣੀ ਜਗ੍ਹਾ, ਸਾਡਾ ਆਪਣੀ ਜਗ੍ਹਾ।
ਸਾਰਿਆਂ ਦਾ ਉਪਰਾਲਾ ਠੀਕ ਆ ਮਤਲਬ।
ਮੈਂ ਤਾਂ ਕਹਿੰਦਾ ਸਾਰੀਆਂ ਪਾਰਟੀਆਂ ਨੂੰ ਇੱਕ ਜਗ੍ਹਾ ਇਕੱਠੇ ਹੋਣਾ ਚਾਹੀਦਾ, ਆਪਣਾ ਇੱਕ ਜਗ੍ਹਾ ਆਪਣਾ ਨਿਸ਼ਾਨ ਥੱਲੇ ਆ ਜਾਓ, ਗੁਰੂ ਦੇ ਥੱਲੇ ਆਪਣਾ ਕੋਈ ਕਿਸੇ ਬੇੜਾ ਬੰਨੇ ਲੱਗ ਜਾਊਗਾ, ਨਹੀਂ ਲੱਗਣਾ ਨਹੀਂ ਹੈਗਾ। ਨਹੀਂ ਜੁੱਤੀਆਂ ਖਾਈ ਜਾਣੀਆਂ, ਸੁਖਬੀਰ ਬਾਦਲ ਵੀ ਖਾ ਰਿਹਾ, ਹੋਰ ਅਠਾਰਾਂ ਪਾਰਟੀਆਂ ਬਣੀਆਂ ਵੀਆਂ, ਫਿਰੀ ਜਾਓ ਆਲੇ ਦੁਆਲੇ, ਠੀਕ ਨਹੀਂ? ਜਦ ਤਾਂ ਸਾਂਭਿਆ ਨਹੀਂ ਮੋਗਾ ਜਾਂ ਸਾਂਭ।
ਕਿਹਨੂੰ ਕਿਹਨੂੰ ਸੱਦਾ ਦਿੰਦੇ ਹੋ ਤੁਸੀਂ ਇਸ ਮੋਰਚੇ ਦੇ ਹਿਮਾਇਤ ਦੇ ਵਿੱਚ?
ਸਭ ਨੂੰ ਦਿੰਦੇ ਜੀ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜਿੰਨੀਆਂ ਵੀ ਪਾਰਟੀਆਂ ਸਭ ਨੂੰ ਕਹਿ ਰਹੇ, ਸਾਰੇ ਆਓ, ਸਭ ਨੂੰ ਕਹਿ ਰਹੇ, ਕਿਉਂਕਿ ਸਾਡੀ ਕੋਈ ਦੁਸ਼ਮਣੀ
ਸਾਰੀਆਂ ਪਾਰਟੀਆਂ ਨੂੰ ਵੀ?
ਲੁਕਾਈ ਨੂੰ ਕਹਿ ਰਹੇ ਆ, ਸਾਰੀ ਲੁਕਾਈ ਨੂੰ ਕਹਿ ਰਹੇ, ਸਾਰੀ ਲੁਕਾਈ ਨੂੰ ਕਹਿ ਰਹੇ ਹਾਂ।
ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਆਓ ਵੀਰੇ।
ਇਹ ਮੋਰਚਾ ਵੀਰ ਜੀ ਇਹ ਕਿਸੇ ਇੱਕ ਪਾਰਟੀ ਦਾ ਨਹੀਂ ਹੈ, ਇਹ ਮੋਰਚਾ ਸਿੱਖ ਕੌਮ ਦਾ ਮੋਰਚਾ। ਇੱਥੇ ਭਾਵੇਂ ਹਿੰਦੂ ਹੈ, ਭਾਵੇਂ ਸਿੱਖ ਹੈ, ਭਾਵੇਂ ਉਹ ਕਾਂਗਰਸੀ ਆ, ਅਕਾਲੀ ਹੈ, ਕਿਸੇ ਵੀ ਪਾਰਟੀ ਨਾਲ ਹੈ, ਭਾਵੇਂ ਉਹ ਖਾੜਕੂ ਹੈ, ਇਹ ਸਭ ਦਾ ਸਾਂਝਾ ਮੋਰਚਾ, ਕਿਉਂਕਿ ਜਥੇਦਾਰ ਸਭ ਨੇ ਸਾਰੀ ਸੰਗਤ ਨੇ ਚੁਣ ਕੇ ਜਥੇਦਾਰ ਬਣਾਇਆ, ਜਥੇਦਾਰ ਦੇ ਹੁਕਮਾਂ ਨਾਲ ਹੀ ਮੋਰਚਾ ਲੱਗਿਆ ਹੋਇਆ। ਇਸ ਕਰਕੇ ਸਾਡੀ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਉਹ ਕਿਸੇ ਦੀ ਪ੍ਰਾਈਵੇਟ ਚੀਜ਼ ਨਹੀਂ ਹੈ, ਨਾ ਹੀ ਉੱਥੇ ਕੋਈ ਕਿਸੇ ਨੂੰ ਰੋਕਦਾ, ਨਾ ਕੋਈ ਆਉਣ ਤੋਂ ਰੋਕਦਾ, ਨਾ ਕੋਈ ਜਾਣ ਤੋਂ ਰੋਕਦਾ। ਕੋਈ ਵੀ ਆਵੇ ਉੱਥੇ ਸਭ ਦਾ ਸਤਿਕਾਰ ਹੈ, ਬਰਾਬਰ ਸਤਿਕਾਰ ਹੈ। ਜੇ ਕਿਤੇ ਕਿਸੇ ਆਰਤੀ ਨੇ ਕਿਤੇ ਕਿਸੇ ਬੰਦੇ ਨੂੰ ਘੱਟ ਵੱਧ ਬੋਲਿਆ ਹੋਊਗਾ ਤਾਂ ਉਹ ਉਹਦਾ ਖੁਦ ਜ਼ਿੰਮੇਵਾਰ ਹੋਊਗਾ, ਪਰ ਮੋਰਚੇ ਦੀ ਕਮੇਟੀ ਵੱਲੋਂ ਕੋਈ ਉਹ ਨਹੀਂ ਹੈ। ਉੱਥੇ ਦੇਖੋ ਮੁਸਲਮਾਨ ਆਉਂਦੇ ਹੈ ਆਪਣੇ ਉੱਥੋਂ ਮਲੇਰਕੋਟਲੇ ਤੋਂ, ਉਹਨਾਂ ਵਾਸਤੇ ਸਪੈਸ਼ਲ ਜਗ੍ਹਾ ਬਣਾਈ ਹੋਈ ਹੈ। ਉਹ ਆਪਣਾ ਜੋ ਵੀ ਕਿਰਿਆ ਕਰਮ ਕਰਦੇ ਆ, ਉਹ ਆਪਣਾ ਕਾ ਉੱਥੇ ਜਾ ਉਹ ਕਰਦੇ, ਨਮਾਜ਼ ਪੜ੍ਹਦੇ ਆ। ਤੇ ਬਾਕੀ ਸਾਡੇ ਹਿੰਦੂ ਵੀਰ ਆਉਂਦੇ ਹੈ, ਜੈਨ ਆਪਣੇ ਲੁਧਿਆਣੇ ਤੋਂ, ਉਹਨਾਂ ਵਾਸਤੇ ਅਲੱਗ ਹੈ, ਉਹ ਆਪਣਾ ਸਿਸਟਮ ਉਹਨਾਂ ਦਾ ਅਲੱਗ ਕਰਦੇ ਆ। ਬਾਕੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਕਿਸੇ ਤੋਂ ਭੀਖ ਨਹੀਂ ਮੰਗਦੇ, ਨਾ ਹੀ ਕਿਸੇ ਸਰਕਾਰ ਤੋਂ ਭੀਖ ਮੰਗਦੇ ਆ, ਨਾ ਸੈਂਟਰ ਸਰਕਾਰ ਤੋਂ ਭੀਖ ਮੰਗਦੇ ਆ, ਨਾ ਹੀ ਬੁੱਚੜ ਸਰਕਾਰ ਤੋਂ ਭੀਖ ਮੰਗਦੇ ਆ। ਬਾਨਵੇਂ ਦੇ ਬਾਨਵੇਂ ਐਮ ਐਲ ਏ ਖੁਸਰੇ ਐ। ਅੱਜ ਤੱਕ ਸਾਲਿਆਂ ਨੇ ਤਿੰਨ ਸਾਲ 'ਚ ਜਾ ਕੇ ਪੁੱਛਿਆ ਨਹੀਂ ਕਿਸੇ ਨੂੰ ਵੀ ਤੁਸੀਂ ਬੈਠੇ ਇੱਥੇ ਕਿਉਂ ਐ, ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਇਹਨਾਂ ਨੇ ਸਾਡੇ ਵਿੱਚ ਇੰਨੇ ਗੰਦੇ ਬੰਦੇ ਵਾੜੇ ਐ, ਤੁਸੀਂ ਜਾ ਕੇ ਚੈੱਕ ਕਰ ਲਓ, ਸਾਡੇ ਤੋਂ ਵੀ ਲੰਬੀਆਂ ਲੰਬੀਆਂ ਦਾੜੀਆਂ ਉਹਨਾਂ ਦੀਆਂ, ਇੰਨੇ ਮਾੜੇ ਕਰਮ ਕਰਦੇ ਆ ਉਹ।
ਹਜੇ ਗੱਦਾਰ ਮੁੱਕੇ ਨਹੀਂ ਕੌਮ ਚੋਂ?
ਬਿਲਕੁਲ ਨਹੀਂ ਮੁੱਕੇ।
ਨਹੀਂ ਮੁੱਕੇ, ਚੋਰੀਆਂ ਤੱਕਰ ਕਰਦੇ, ਸਾਰਾ ਕੁਝ ਕਰਦੇ, ਪੁਲਿਸ ਫੜਦੀ ਨਹੀਂ, ਪੁਲਿਸ ਨਹੀਂ ਫੜਦੀ ਉਹਨਾਂ ਨੂੰ।
ਸਰ ਗਦਾਰ ਸਰਕਾਰ ਵਾੜਦੀ ਹੈ, ਸਰਕਾਰ ਤਨਖਾਹਾਂ ਦਿੰਦੀ ਹੈ, ਸਰਕਾਰ ਖਰਚਾ ਦਿੰਦੀ ਹੈ। ਅਸੀਂ ਪੁਆਧ ਵਾਲੇ ਉੱਥੇ ਦੱਬੀ ਬੈਠੇ, ਸਾਨੂੰ ਪਤਾ ਸੀ ਚੌਵੀ ਘੰਟੇ ਪਹਿਰਾ ਦੇ ਰਹੇ ਹਾਂ। ਸਾਨੂੰ ਇੰਨਾ ਕਿਸੇ ਹੋਰ ਤੋਂ ਖਤਰਾ ਨਹੀਂ ਜਿੰਨਾ ਸਾਨੂੰ ਆਪਣੇ ਗਦਾਰਾਂ ਤੋਂ ਅੱਜ ਵੀ ਖਤਰਾ ਉੱਥੇ।
ਹੂੰ ਜੇ ਮੋਰਚਾ ਕਿਸੇ ਸਮੇਂ ਪੂਰੀ ਚੜ੍ਹਤ ਤੇ ਸੀ, ਜੇ ਬੈਕ ਫੁੱਟ ਤੇ ਗਿਆ ਤਾਂ ਦੋਸ਼ ਕਿਹਦਾ?
ਗਦਾਰਾਂ ਦਾ।
ਗਦਾਰਾਂ ਦਾ, ਗਦਾਰ ਤੱਕ ਕੋਈ ਵੀ ਮਤਲਬ ਸੋਚਦੇ ਆ ਵੀ ਕਿਸ ਤਰੀਕੇ ਨਾਲ ਘੇਰ ਦੋ, ਆਪਣਾ ਕੰਮ ਲੋਡ ਕਰਨ। ਮੇਰੇ ਪਰ ਮਹਾਰਾਜ ਮੇਰਾ ਬੜਾ ਬੇਅੰਤ ਹੈ। ਗਦਾਰ ਅੱਜ ਭੱਜ ਗਏ, ਅੱਜ ਇਹ ਯਾਰ ਉੱਤੇ ਖੜੂਗੇ ਜਿਹੜੇ ਸੱਚੇ ਐ।
ਹੁਣ ਦੁਬਾਰੇ ਫਿਰ ਕਾਮਯਾਬ ਹੋ ਗਿਆ,
ਕਾਮਯਾਬ ਹੈ ਮੋਰਚਾ ਬਾਈ, ਤੈਨੂੰ ਤਾਂ ਪਤਾ ਹੀ ਹੈ ਅਸੀਂ ਖੜੇ ਆ। ਅਸੀਂ ਕੌਣ ਹੈ? ਸਾਨੂੰ ਮੇਰੇ ਸਤਿਗੁਰੂ ਖੜਾਉਣੇ ਵਾਲਾ, ਸਾਡੇ 'ਚ ਵੀ ਕੋਈ ਐਡੀ ਔਕਾਤ ਨਹੀਂ ਹੈਗੀ, ਉਹੀ ਖੜਾ ਰਿਹਾ ਮੇਰਾ ਵਾਹਿਗੁਰੂ।
ਹੁਣ ਦੁਬਾਰੇ ਫਿਰ ਚੱਲੇ ਮੋਰਚਾ,
ਅਸੀਂ ਖੜੇ ਆ ਉੱਥੇ, ਸੰਗਤ ਖੜੀ ਹੈ, ਸੰਗਤ ਦਾ ਪੂਰਾ ਸਹਿਯੋਗ ਹੈ ਸਾਰੇ ਇਲਾਕੇ ਦਾ। ਬਾਕੀ ਜਿੰਨੇ ਵੀ ਬੰਦੇ ਸਿੱਖ ਹੈ, ਭਾਈਚਾਰਾ 'ਚ ਕੋਈ ਵੀ ਹੈ, ਪੂਰਾ ਸਹਿਯੋਗ ਦੇ ਰਹੇ ਸਾਨੂੰ, ਅਸੀਂ ਖੜੇ ਆ। ਸਾਡੇ ਹੁਣ ਦੇਖ ਲਈ ਸੱਤ ਜਨਵਰੀ ਨੂੰ ਕਿੰਨਾ ਇਕੱਠ ਹੋਣਾ ਵੀਰ। ਪਰ ਜਦ ਸਰਕਾਰ ਦੇ ਟੱਸ ਮੱਸੇ ਨਹੀਂ ਹੋ ਰਹੀ, ਪਰ ਇਹਦੇ 'ਚ ਸਾਡਾ ਫਾਇਦਾ ਵੀਰ, ਸਿੱਖੀ ਫੈਲ ਰਹੀ ਹੈ।
ਦੁਬਾਰੇ
ਜੇ ਸਾਡੇ ਗੁਰੂ ਨੇ ਸ਼ਹੀਦੀਆਂ ਦਿੱਤੀਆਂ ਬੱਚਿਆਂ ਨੇ ਤਾਂ ਸਿੱਖੀ ਫੈਲੀ, ਜੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਬੱਚਿਆਂ ਨੂੰ ਬਚਾ ਲੈਂਦੇ, ਇੰਨੀ ਸਿੱਖੀ ਨਹੀਂ ਫੈਲਣੀ ਤੀ। ਇਸ ਤਰ੍ਹਾਂ ਜੇ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ, ਕੋਈ ਚੱਕਰ ਨਹੀਂ, ਸਿੱਖੀ ਫੈਲ ਰਹੀ ਹੈ, ਬਹੁਤ ਫੈਲ ਰਹੀ ਹੈ ਸਿੱਖੀ। ਹਾਂਜੀ।
ਦੁਬਾਰੇ।
ਇਹ ਜਿਹੜੀ ਗਦਾਰ ਵਾਲੀ ਗੱਲ ਕਰਦੇ ਸੀ ਨਾ ਆਪਾਂ, ਗਦਾਰ ਵਾਲੀ ਗੱਲ ਮੈਂ ਪਹਿਲਾਂ ਵੀ ਮੈਕ ਦੇ ਵਿੱਚ ਅਲੌਸਮੈਂਟ ਕਰਕੇ ਹਟਿਆ ਕਿ ਜਿਵੇਂ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਨਾ ਵੀ ਜੇ ਤੁਹਾਡੇ ਕੋਲ ਰਿਵਾਲਵਰ ਹੋਵੇ, ਉਹਦੇ 'ਚ ਇੱਕ ਗੋਲੀ ਹੋਵੇ ਤੇ ਤੁਹਾਡੇ ਨਾਲ ਤੁਹਾਡਾ ਗਦਾਰ ਖੜਾ ਹੋਵੇ, ਤੇ ਅਸੀਂ ਗਦਾਰ ਨੂੰ ਪਛਾਣਨਾ, ਤੇ ਤੁਸੀਂ ਉਹ ਐਂਟੀ ਪਾਰਟੀ ਨੂੰ, ਸਰਕਾਰ ਨੂੰ ਬਾਅਦ 'ਚ ਦੇਖਣਾ, ਪਹਿਲਾਂ ਉਹ ਗੋਲੀ ਉਹ ਗਦਾਰ ਦੇ ਮਾਰਨੀ ਆ। ਇਸ ਕਰਕੇ ਗਦਾਰ ਪਛਾਣਨ ਦੀ ਲੋੜ ਆ। ਹੁਣ ਤਾਂ ਕਲੀਅਰ ਹੀ ਹੋ ਗਏ ਆ, ਛੱਡ ਕੇ ਲੰਘ ਹੀ ਗਏ ਆ ਮੋਰਚਾ ਅੱਧ ਤੋਂ ਵੱਧ ਤਾਂ ਜਿਹੜੇ ਵਿੱਚ ਹੈਗੇ ਸੀਗੇ, ਪਰ ਕਹਿਣ ਦੀ ਲੋੜ ਨਹੀਂ, ਇਹ ਸਾਰੇ ਖੜੇ ਆ, ਇਹਨਾਂ ਨੂੰ ਪਤਾ ਹੀ ਆ ਜੀ। ਤੇ ਬੇਨਤੀ ਇਹ ਆ ਕਿ ਆਪਣੇ ਜਿੰਨੇ ਜਥੇਦਾਰ ਨੇ ਔਰ ਜਿੰਨੇ ਕੌਮ ਦੇ ਹੀਰੇ ਸਾਡੇ ਗੁਰਸਿੱਖ ਬੰਦੇ ਨੇ, ਪਾਠੀ ਸਿੰਘ ਨੇ, ਰਾਗੀ ਸਿੰਘ ਨੇ, ਬਥੇਰੀ ਸਿੱਖ ਕੌਮ ਦਾ ਕੋਈ ਅੰਤ ਨਹੀਂ ਹੈ।
ਪਰ ਆਪਾਂ ਹਰ ਇੱਕ ਜਗ੍ਹਾ ਤੇ ਸਟੇਜ ਤੇ ਇੱਕ ਬੇਨਤੀ ਕਰਦੇ ਹਾਂ, ਵੀਰ ਜੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਓ। ਸਾਰੇ ਰੌਲਾ ਪਾਉਣੇ ਆ ਨਾ, ਤੇ ਯਾਰ ਸਾਰੇ ਰੌਲਾ ਪਾਉਣੇ, ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਓ। ਇਕੱਠੇ ਹੋਣਾ ਕਦੋਂ ਆ? ਕੱਲਾ ਰੌਲਾ ਪਾ ਕੇ ਲੰਘ ਜਾਂਦੇ ਆ। ਇਸ ਕਰਕੇ ਜਿੰਨਾ ਚਿਰ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੁੰਦੇ, ਮੈਂ ਤਾਂ ਸਾਰੇ ਜਥੇਦਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਸਾਰੇ ਜਥੇਦਾਰ, ਚਾਹੇ ਉਹ ਬੁੱਢਾ ਦਲ ਦੇ ਹੋਣ, ਚਾਹੇ ਉਹ ਤਰਨਾ ਦਲ ਦੇ ਹੋਣ, ਹਰੀਆਂ ਬੇਲਾਂ ਹੋਣ, ਜਿੰਨੇ ਵੀ ਜਥੇਦਾਰ ਨੇ ਸਤਿਕਾਰਯੋਗ ਨੇ, ਬਾਬਾ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ, ਜਿੰਨੇ ਵੀ ਆਪਣੇ ਆਲ ਵਰਲਡ ਦੇ ਜਥੇਦਾਰ ਨੇ ਪੰਜਾਬ ਦੇ ਵਿੱਚ, ਚਾਹੇ ਕੋਈ ਸੰਪਰਦਾ ਹੋਵੇ, ਚਾਹੇ ਕੋਈ ਜਥੇਬੰਦੀਆਂ ਹੋਣ, ਸਾਰਿਆਂ ਨੂੰ ਮਿਲ ਜੁਲ ਕੇ ਇਹ ਵਰਤਾਰਾ ਕਰਨਾ ਚਾਹੀਦਾ ਹੈ। ਮਿਲ ਜੁਲ ਕੇ ਇੱਕ ਸਮਾਗਮ ਜਿੰਨਾ ਸਰਬੱਤ ਖਾਲਸਾ ਐਦਾਂ ਦਾ ਕੋਈ ਪ੍ਰੋਗਰਾਮ ਰੱਖਣਾ ਚਾਹੀਦਾ ਹੈ, ਉੱਥੇ ਸਾਰਿਆਂ ਨੂੰ ਬੁਲਾਉਣਾ ਚਾਹੀਦਾ, ਉੱਥੇ ਸਾਂਝੀਵਾਲਤਾ ਵਾਲੀ ਗੱਲ ਹੋਣੀ ਚਾਹੀਦੀ ਵੀ ਦੱਸੋ ਆਪਾਂ ਬੰਦੀ ਸਿੰਘਾਂ ਨੂੰ ਇੰਨੇ ਸਾਲ ਹੋ ਗਏ ਕਿ ਆਪਾਂ ਇੰਨੇ ਜੋਗੀਆਂ ਬੰਦੀ ਸਿੰਘਾਂ ਨੂੰ ਨਹੀਂ ਛੁਡਾ ਸਕੇ। ਕਿਉਂ ਨਹੀਂ ਛੁਡਾ ਸਕੇ? ਕਿਉਂਕਿ ਉੱਥੇ ਦੋ ਕੁ ਬੰਦੇ ਰਹਿ ਜਾਂਦੇ ਆ, ਆਉਂਦੇ ਆ ਬੰਦੇ ਤੇ ਆਪਦਾ ਨਹਾ ਧੋ ਕੇ ਮੁੱਛਾਂ ਨੂੰ ਤੇਲ ਲਾ ਕੇ ਆ ਕੇ ਸਪੀਚ ਦੇ ਕੇ ਲੰਘ ਜਾਂਦੇ ਆ। ਐਦਾਂ ਤਾਂ ਨਹੀਂ ਛਡਾਇਆ ਜਾਣਾ ਜੀ। ਉੱਥੇ ਦਿਨ ਰਾਤ ਕਰਨਾ ਪੈਣਾ ਇੱਕ, ਉੱਥੇ ਮਰਨਾ ਪੈਣਾ ਏ। ਔਰ ਸਾਰਿਆਂ ਨੂੰ ਇਹ ਹਰ ਹਰ ਇੱਕ ਪਿੰਡ ਦੇ ਵਿੱਚੋਂ ਆਪਾਂ ਚਾਹੁੰਦੇ ਹਾਂ, ਜ਼ਿਆਦਾ ਨਹੀਂ, ਤੁਸੀਂ ਇੱਕ ਪਿੰਡ ਦੇ ਵਿੱਚੋਂ ਵੀਹ ਵੀਹ ਬੰਦੇ ਭੇਜ ਦਿਓ ਯਾਰ, ਇੰਨੇ ਪਿੰਡ ਨੇ ਪੰਜਾਬ ਦੇ। ਕਿ ਬੰਦੀ ਸਿੰਘ ਉਹਨਾਂ ਦਾ ਕੋਈ ਆਪਣਾ ਮਸਲਾ ਹੈਗਾ ਸੀ ਦੱਸੋ? ਉਹਨਾਂ ਦਾ ਕੋਈ ਜ਼ਮੀਨ ਦਾ ਮਸਲਾ ਸੀ ਜਾਂ ਉਹਨਾਂ ਦਾ ਕੋਈ ਜਾਇਦਾਦ ਦਾ ਰੌਲਾ ਸੀਗਾ? ਕਿ ਜਗਤਾਰ ਸਿੰਘ ਹਵਾਰੇ ਹੋਰੀ ਵੀ ਸੋਚ ਸਕਦੇ ਸੀ ਆਪਾਂ ਕੀ ਲੈਣਾ ਪੰਥ ਤੋਂ, ਆਪਾਂ ਆਪਦੀ ਪਰਿਵਾਰ ਪਾਲੀਏ ਆਪਦਾ। ਪਰ ਨਹੀਂ, ਪੰਥ ਦਰਦੀ ਹੀ ਕਰੂਗਾ ਨਾ ਪੰਥ ਵਾਸਤੇ ਤਾਂ।
ਸੋ ਬਿਲਕੁਲ ਇਹ ਪੰਥ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਲੈ ਕੇ ਵੱਖ-ਵੱਖ ਥਾਂ ਦੇ ਉੱਤੇ ਇਹ ਮੋਰਚੇ ਲੱਗੇ ਹੋਏ। ਸੋ ਇਹਨਾਂ ਦੀਆਂ ਗੱਲਾਂ ਇਹ ਆ ਕਿ ਉਲਾਂਭਾ ਕਿਸੇ ਨੂੰ ਨਹੀਂ, ਮਿਹਣਾ ਕਿਸੇ ਨੂੰ ਨਹੀਂ, ਮਾੜਾ ਕਿਸੇ ਨੂੰ ਨਹੀਂ ਕਹਿਣਾ, ਪਰ ਸੱਦਾ ਸਭ ਨੂੰ ਆ। ਸੋ ਸੱਤ ਜਨਵਰੀ ਦਾ ਪ੍ਰੋਗਰਾਮ ਹੈ ਜੀ।
ਸੱਤ ਜਨਵਰੀ ਦਾ ਜੀ, ਛੱਬੀ ਜਨਵਰੀ ਦਾ ਦੋ ਪ੍ਰੋਗਰਾਮ ਹੈ ਸਾਡੇ ਵੱਡੇ। ਹੁਣ ਵੱਧ ਤੇ ਵੱਧ ਸੰਗਤ ਆਵੇ।
ਜਨਵਰੀ ਨੂੰ ਸਾਡਾ ਤਿੰਨ ਸਾਲ ਪੂਰੇ ਹੋ ਜਾਣੇ ਹੈ, ਯਾਨੀ
ਸੱਤ ਜਨਮ ਦਿਨ ਹੈ, ਜਨਮ ਦਿਨ ਹੈ ਮੋਰਚੇ ਦਾ।
ਇਹ ਮਾਰਚ ਹੈ ਕੋਈ ਕਿ ਉੱਥੇ ਪ੍ਰੋਗਰਾਮ ਤੁਹਾਡਾ?
ਨਹੀਂ,
ਉੱਥੇ ਸਾਡਾ ਸਟੇਜ ਤੇ ਹੀ ਪ੍ਰੋਗਰਾਮ ਹੈ। ਬਾਕੀ ਸਾਡਾ ਜਥਾ ਜਿਹੜਾ ਭਗਵੰਤ ਮਾਨ ਦੀ ਕੋਠੀ ਨੂੰ, ਬੁੱਚੜ ਦੀ ਕੋਠੀ ਨੂੰ ਡੇਲੀ ਜਾਂਦਾ, ਉਹ ਬਾਰਾਂ ਵਜੇ ਸਾਡਾ ਜਥਾ ਜਾਊਗਾ ਤੇ ਉਹ ਡੇਲੀ ਪੁਲਿਸ ਸਾਨੂੰ ਕਿਤੇ ਨਾ ਕਿਤੇ ਰੋਕ ਦਿੰਦੇ। ਜਿੱਥੇ ਪੁਲਿਸ ਰੋਕਦੀ ਹੈ ਅਸੀਂ ਉੱਥੇ ਹੀ ਇੱਕ ਘੰਟਾ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ
ਸਤਨਾਮ ਬੈਗ
ਕਈ ਵਾਰੀ ਗੜਬੜ ਕਰ ਦਿੰਦੇ ਨੇ ਉਹ,
ਵਾਪਸ ਆ ਜਾਂਦੇ ਹਾਂ। ਉਸੇ ਤਰੀਕੇ ਦੇ ਨਾਲ ਅਸੀਂ ਵਾਪਸ ਆਵਾਂਗੇ, ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਅਸੀਂ ਕੋਈ ਨਾ ਕੋਈ ਹੁੱਲੜਬਾਜ਼ੀ ਕਰੀਏ ਤੇ ਹੁੱਲੜਬਾਜ਼ੀ ਕਰਕੇ ਉਹ ਸਾਡੇ ਤੇ ਪਰਚੇ ਪਾਵੇ ਤੇ ਮੋਰਚੇ ਨੂੰ ਚੁਕਾਵੇ, ਪਰ ਅਸੀਂ ਇਹ ਬਿਲਕੁਲ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਸਰਕਾਰਾਂ ਦੇ ਬੰਦਿਆਂ ਨੂੰ ਜਾਣ ਚੁੱਕੇ ਹਾਂ ਜਿਹੜੇ ਹੁੱਲੜਬਾਜ਼ੀ ਕਰਨ ਵਾਲੇ ਆ।
ਸਾਰਾ ਪਤਾ ਸਾਨੂੰ
ਇਸ ਕਰਕੇ ਅਸੀਂ ਅੱਗੇ ਹੋ ਕੇ ਸਾਰਾ ਕੰਮ ਆਪ ਦੇਖਦੇ ਹਾਂ, ਅਸੀਂ ਹੁੱਲੜਬਾਜ਼ੀ ਕੋਈ ਨਹੀਂ ਹੋਣ ਦੇਣੀ।
ਪੁਲਿਸ ਗੜਬੜ ਕਰ ਦਿੰਦੀ ਹੈ ਕਈ ਵਾਰੀ।
ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਦੇ ਹੋ ਸਾਰਾ?
ਬਿਲਕੁਲ ਇੱਕ ਕਾਨੂੰਨ ਦੇ ਦਾਇਰੇ 'ਚ ਰਹਿੰਦੇ, ਮਤਲਬ ਕਾਨੂੰਨ ਤੇ ਬਾਹਰ ਨਹੀਂ ਜਾ,
ਬਿਲਕੁਲ ਬਿਲਕੁਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲ ਰਹੇ।
ਮੋਰਚਾ ਤੁਹਾਡਾ ਸ਼ਾਂਤਮਈ ਆ?
ਬਿਲਕੁਲ ਸ਼ਾਂਤਮਈ ਚੱਲ ਰਹੇ ਵੀਰ ਜੀ।
ਸਰ
ਕਾਨੂੰਨ ਦੇ ਵਿੱਚ ਰਹਿ ਰਹੇ ਹਾਂ, ਕਿਉਂਕਿ ਐਂ ਨਹੀਂ ਹੈਗਾ ਵੀ ਸਾਨੂੰ ਕੋਈ ਉਲਾਂਭਾ ਦੇ ਦੂਗਾ। ਅਸੀਂ ਐਂ ਚਾਹੁੰਦੇ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਕਿਤੇ ਸਾਨੂੰ ਐਂ ਨਾ ਕਹਿ ਦੇਵੇ ਵੀ ਤੁਸੀਂ ਇੱਥੇ ਗੜਬੜਬਾਜੀ ਕਰ ਲਈ, ਕੋਈ ਲੜਾਈ ਕਰ ਲਈ, ਕੋਈ ਬੰਦਾ ਨਹੀਂ ਸਾਂਭਿਆ ਕਿ ਨਹੀਂ। ਅਸੀਂ ਨਾ ਪੁਲਿਸ ਦੇ ਨਾਲ ਕਿਸੇ ਨਾਲ ਝੜਪ ਨਹੀਂ ਕਰਦੇ, ਸ਼ਾਂਤਮਈ ਗੱਲ, ਲੰਬਾ ਚਲਾਉਣਾ ਚਾਹੇ ਸਤਾਈ ਤੱਕਰ ਚੱਲੇ, ਦਿਖਾਉਣਾ ਵਰਲਡ ਦੇ ਵਿੱਚ ਵੀ ਇੰਨਾ ਲੰਬਾ ਮੋਰਚਾ ਚੱਲਿਆ, ਕਿਸਾਨਾਂ ਤੇ ਨਹੀਂ ਚੱਲਿਆ ਇੰਨਾ ਲੰਬਾ ਜਿੰਨਾ ਅਸੀਂ ਚਲਾਇਆ। ਦੂਜਾ, ਕਿਸਾਨ ਮੋਰਚੇ ਸਾਡੀ ਹੋਈ ਤੀ ਮੀਟਿੰਗ ਹੁਣ ਇਹ ਪਿਛਲੀ ਵੀਹ ਤਰੀਕ ਨੂੰ, ਕਿਸਾਨ ਵੀਰਾਂ ਨੇ ਕਿਹਾ ਤਾਂ ਵੀ ਅਸੀਂ ਚੌਦਾਂ ਤਰੀਕ ਨੂੰ ਉੱਥੇ ਕਿਸਾਨ ਜ਼ਿਆਦਾ ਪਹੁੰਚੇ। ਉਹਨਾਂ ਨੇ ਇੱਕ ਮਿਹਣਾ ਮਾਰਿਆ ਸਾਨੂੰ, ਜਿੰਨੇ ਬਾਬੇ ਐ ਚਾਹੇ ਧਾਰਮਿਕ ਐ ਸਿੱਖੀ ਵਾਲੇ ਐ, ਉਹ ਨਹੀਂ ਪਹੁੰਚੇ, ਉਹ ਬਿਲਕੁਲ ਘੱਟ ਆਏ। ਉਹਨਾਂ ਨੂੰ ਮੈਂ ਬੇਨਤੀ ਕਰਦਾ ਉਹ ਵੱਧ ਤੇ ਵੱਧ ਉੱਥੇ ਪਹੁੰਚੇ, ਨਹੀਂ ਤੁਹਾਨੂੰ ਮਿਹਣਾ ਰਹਿਣਾ, ਜਥੇਦਾਰ ਨੇ ਛੁੱਟ ਜਾਣਾ, ਸਾਰੇ ਕੰਮ ਹੋ ਜਾਣੇ ਫਤਿਹ। ਪਰ ਅਸੀਂ ਵੀ ਦੇਖਣੇ ਆ ਵੀ ਬਾਬੇ ਕਿੰਨੇ ਕੁ ਆਏ ਆ, ਸਭ ਦਾ ਨਿਸ਼ਾਨਾ ਏ
ਪੁਲਿਸ ਗੜਬੜ ਕਰਦੀ ਆ।
ਬਿਲਕੁਲ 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 ਬਿਲਕੁਲ।
ਹਾਂ ਦੇਖਣੇ।
ਸੋ ਇਹ ਇੱਕ ਸੁਨੇਹਾ ਹੈ, ਇਹ ਜਿਸ ਤਰ੍ਹਾਂ ਇਸ ਰਸਤੇ ਦੇ ਉੱਤੇ ਤੋਂ ਸੰਗਤ ਜਾ ਰਹੀ ਹੈ, ਦਰਸ਼ਨ ਮੇਲੇ ਕਰ ਰਹੀ ਹੈ ਸੰਗਤ ਜਾ ਕੇ, ਤਾਂ ਉੱਥੇ ਹਰ ਮੋੜ ਦਾ ਜਿਹੜਾ ਹੈਗਾ ਆਪਣੇ ਵੱਲੋਂ ਪ੍ਰਚਾਰ ਕਰ ਰਿਹਾ। ਸੋ ਇਹ ਬੰਦੀ ਸਿੰਘਾਂ ਦੇ ਕੌਮੀ ਇਨਸਾਫ ਮੋਰਚੇ ਤੋਂ ਜਿਹੜੇ ਆਗੂ ਹੈਗੇ ਆ, ਉਹਨਾਂ ਦੇ ਵੱਲੋਂ ਇੱਕ ਸੁਨੇਹਾ ਹੈ ਕਿ ਸਾਰੇ ਇਸ ਮੋਰਚੇ ਦੇ ਵਿੱਚ ਪਹੁੰਚੋ। ਪਰ ਇਸ ਮੋਰਚੇ ਦੇ ਵਿੱਚ ਹੁਣ ਕਿੰਨੀ ਕੁ ਸੰਗਤ ਕਦੋਂ ਹਿੱਸਾ ਲਵੇਗੀ, ਸਾਡੀਆਂ ਸਿਰਮੌਰ ਸੰਸਥਾਵਾਂ, ਸਾਡੀਆਂ ਧਾਰਮਿਕ ਜਥੇਬੰਦੀਆਂ ਕਿੰਨੇ ਵੱਡੇ ਰੂਪ 'ਚ ਪਹੁੰਚਣਗੀਆਂ, ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.